ਇੱਥੇ ਐਂ ਹੀ ਕਰਦੇ ਯਾਰ, ਉਹ ਕਿਵੇਂ ਗੰਦ ਪਾ ਕੇ ਜਾ। ਅੱਛਾ, ਚੈਨਲ ਨੂੰ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਮੇਰੇ ਵੱਲੋਂ ਜੀ ਸਤਿ ਸ਼੍ਰੀ ਅਕਾਲ ਜੀ। ਤੇ ਆਪਾਂ ਖੜੇ ਆ ਜੀ ਕੈਂਟ ਨਹਿਰ ਵਾਲੇ ਪੁਲ ਦੇ ਉੱਤੇ ਤੇ ਚੱਲੇ ਆਪਾਂ ਦੇਖਣ ਛਪਾਰ ਦਾ ਮੇਲਾ। ਨਿੱਕੇ ਦਾ ਤਾਂ ਮੂਡ ਹੋਰ ਹੀ ਤਰ੍ਹਾਂ ਹੋ ਗਿਆ। ਤੇ ਅੱਜ ਆਪਣੇ ਨਾਲ ਹਰ ਵਾਰ ਦੀ ਤਰ੍ਹਾਂ ਬਾਈ ਹੈਗਾ ਆਪਣੇ ਨਾਲ ਨਿੱਕਾ। ਸਤਿ ਸ਼੍ਰੀ ਅਕਾਲ ਬੁਲਾ ਦਿਓ ਮਹਾਰਾਜ।
ਮੂਡ ਹੋਣਾ ਹੀ ਆ ਯਾਰ ਉਹ। ਸਤਿ ਸ੍ਰੀ ਅਕਾਲ ਭਰਾ ਮੇਰੇ ਸਭ।
ਤੇ ਬਾਈ ਆਪਣਾ
ਉਹ ਮੂਡ ਖਰਾਬ ਹੋਣਾ ਹੀ ਆ। ਹੁਣ ਦੇਖ ਲੈ ਜਿੱਥੇ ਖੜੇ ਆ ਯਾਰ, ਲੋਕਾਂ ਨੂੰ ਸ਼ਰਮ ਹੀ ਨਹੀਂ ਹੈਗੀ। ਦੱਸ ਹਨਾ, ਕਿਸੇ ਨੂੰ ਕੀ ਕਹਿਣਾ, ਆਪਣੇ ਬੰਦੇ ਹੀ ਆ ਗੰਦ ਪਾਈ ਜਾਂਦੇ ਨਹਿਰਾਂ ਦੇ ਵਿੱਚ।
ਤੇ ਗੱਲ ਇਹ ਹੋਈ ਹੈ ਜੀ, ਆਪਾਂ ਨਹਿਰ ਤੇ ਖੜੇ ਸੀ, ਦੋ ਮਿੰਟ ਲਈ ਰੁਕੇ ਸੀ। ਇੱਥੇ ਨਾ
ਉਹਨੇ ਆਹ ਲਿਫਾਫੇ ਵੀ ਨਹੀਂ ਦੇਖੇ।
ਉਹ ਬਾਈ ਸ਼ਰਮ ਹੀ ਨਹੀਂ ਹੈਗੀ ਤੈਨੂੰ ਪਤਾ ਸ਼ਰਮ ਹੈਗੀ ਯਾਰ।
ਇੱਥੇ ਨਾ ਇੱਕ ਬੰਦਾ ਬੰਦੇ ਗੱਡੀ 'ਚੋਂ ਉਤਰੇ, ਕਾਫੀ ਵੱਡਾ ਲਿਫਾਫਾ ਨਹਿਰ 'ਚ ਸੁੱਟ ਕੇ ਪਾਣੀ ਨੂੰ ਦੂਸ਼ਿਤ ਕਰਕੇ ਚਲੇ ਗਏ।
ਪੰਜਾਬ ਇਹ ਵੀ ਦੱਸ।
ਉਹਨਾਂ ਨੇ ਉਹਨਾਂ ਨੇ ਨਾ ਨਿੱਕੇ ਦਾ ਮੂਡ ਆਫ
ਯਾਰ
ਮੈਂ ਕਿਹਾ ਮੈਂ ਕਿਹਾ ਨਾ ਨਾ,
ਕਰਤਾ
ਕਿਹਾ ਮੈਂ ਹੋਰ ਤੋਂ ਮੁੜ ਗਿਆ, ਮੈਂ ਕਿਹਾ ਮੈਂ ਵੀ ਕਹਿਣਾ ਜਾ ਕੇ ਵੀ
ਮੈਂ ਕਿਹਾ ਮੈਂ ਕਿਹਾ ਨਾ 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 ਬਾਈ ਨਾ
ਤੇ
ਤੂੰ ਆ ਵੀ
ਨਾ।
ਚਰਚਾ ਇਸੇ ਗੱਲ ਤੇ ਚੱਲ ਰਹੀ ਆ।
ਕੀੜੇ ਦੇਖ ਲੈ ਯਾਰ, ਇਹ ਵੀ ਇੱਕ ਤਰ੍ਹਾਂ ਦਾ
ਯਾਰ ਸ਼ਰਮ ਹੀ ਨਹੀਂ ਮੈਂ ਕਿਹਾ ਆਪਣੇ ਪੰਜਾਬ ਦੇ ਬੰਦਿਆਂ ਨੂੰ ਸ਼ਰਮ ਨਹੀਂ ਹੈਗੀ, ਸਾਲਾ ਦੂਜੇ ਦੂਜੀ ਘਰਾਂ ਤਾਂ ਕਰਨਾ ਹੀ ਆ।
ਯਾਰ ਵੀਰੇ, ਆਹ ਦੇਖ ਕੇ ਹੀ ਦੇਖ ਲੈ।
ਆਹ ਦੇਖ ਕੇ ਸ਼ਰਮ ਆਉਣੀ ਚਾਹੀਦੀ
ਨਾਲੇ ਸਰਦਾਰ ਬੰਦਾ ਤੂੰ
ਬਾਈ, ਚੰਗਾ ਹੀ ਨਹੀਂ ਲੱਗਦਾ ਹੈਗਾ। ਆਪਣੇ ਆਪਣੀ ਧਰਤੀ ਨੂੰ ਆਪ ਹੀ ਖਰਾਬ ਕਰਨ ਲੱਗੇ ਹੋਏ ਆ ਆਪਾਂ।
ਭਾਈ, ਇਹਨਾਂ ਨੂੰ ਵੀ ਕੋਈ ਪੀਂਦਾ ਨਾ ਇਹ
ਇਹ ਛੱਡ ਗਿਆ।
ਹੈ ਕੋਈ ਤਾਂ ਗੱਲ ਆ, ਪੀਂਦੇ ਆ।
ਚੱਲ ਜੇ ਬੰਦੇ ਨਹੀਂ ਪੀਂਦੇ, ਜਿਹੜੇ ਜਾਨਵਰ ਨਹੀਂ ਪੀਂਦੇ।
ਹਾਂ
ਮੈਂ ਤਾਂ ਕਹਿੰਦਾ ਵੀ ਜਿਹੜੀਆਂ ਮੂਰਤੀਆਂ ਉਹ ਵੀ ਗਲਤ ਆ, ਉਹਨੂੰ ਜਿਹੜਾ ਕੈਮੀਕਲ ਲੱਗਦਾ, ਜਾਨਵਰ ਕਿੰਨੀ ਸਫਾਈ ਨੂੰ ਆ ਜਾਊਗਾ।
ਗਲਤ ਆ ਭਰਾ ਮੇਰੇ। ਦੇਖ ਹੁਣ ਉਹ ਬਣ ਗਿਆ ਗੰਦਾ ਨਾਲਾ, ਇੱਕ ਤਾਂ ਬਣ ਗਿਆ ਬੁੱਢਾ ਦਰਿਆ ਦਾ ਗੰਦਾ ਨਾਲਾ ਬਣਾਤਾ।
ਛਪਾਰ ਦੇ ਮੇਲੇ ਦੇ ਜਾਣ ਦੀ ਚੰਗੀ ਸ਼ੁਰੂਆਤ ਹੋ ਗਈ। ਦੋ ਮਿੰਟ ਰੁਕੇ ਸੀਗੇ।
ਨਹਿਰਾਂ ਨੂੰ ਲੱਗੇ ਹੋਏ ਨੇ
ਤੇ ਜਾ ਕੇ ਇੰਨੀ ਕੀ ਰਹਿ ਜਾਂਦੀ ਹੈ।
ਫੇਰ
ਸਾਰੀ ਬੱਸ
ਸੋ ਮਿਲਦੇ ਆ ਵੀਰੋ ਜੀ ਅੱਗੇ ਜਾ ਕੇ, ਆਪਾਂ ਛਪਾਰ ਦੇ ਮੇਲੇ ਤੇ ਮਿਲਦੇ ਆ। ਇੱਥੇ ਕਿਸੇ ਹੋਰ ਹੀ ਟੌਪਿਕ ਦੇ ਉੱਤੇ ਹੀ ਗੱਲਬਾਤ ਚੱਲ ਪਈ ਆਪਣੀ ਤੇ ਆਪਾਂ ਮਿਲਦੇ ਆ ਅੱਗੇ ਛਪਾਰ ਦੇ ਮੇਲੇ ਤੇ ਜਾ ਕੇ।
ਉਹ ਜਦੋਂ ਦੇਖਿਆ ਮੈਨੂੰ ਪਤਾ ਸੱਟ ਵੱਜ ਹੋ ਗਈ ਸੀਗੀ, ਮੈਂ ਕਿਹਾ ਮੈਂ ਇਹੀ ਸੋਚਿਆ ਸੀਗਾ, ਮੈਂ ਕਿਹਾ ਮੋੜ ਮੁੜਾ ਸਰਕਾਰਾਂ ਨੂੰ ਭੈਣ ਚੋਦਾਂ ਨੂੰ
ਇਹਨੇ ਬਾ ਉਹ ਤੇ ਲਿਖ ਕੇ ਲਾ ਦੀ ਵੀ ਇਹਨੂੰ ਵੀ ਕੁਝ ਪੀਂਦਾ।
ਚਲੋ ਮਹਾਰਾਜ ਕਿਰਪਾ ਕਰੇ ਹਨਾ।
ਚਲੋ ਆਪਾਂ ਤਾਂ ਹੋਰ ਹੀ ਟੌਪਿਕ 'ਚ ਫਸ ਗਏ, ਪਰ ਹਾਂ ਯਾਰ ਅਸਲ ਵਿੱਚ ਹੁਣ ਜੇ ਤਾਂ ਦੇਖ ਕਿੰਨੀ ਪਰਸਨੈਲਿਟੀ ਸੀ ਬੰਦੇ ਦੀ, ਹੈਂ ਵੀ ਤੂੰ ਏਡਾ ਲਿਫਾਫਾ ਕੂੜੇ ਵਾਲਾ ਭਰ ਕੇ ਨਹਿਰ 'ਚ ਸੁੱਟ ਗਿਆ ਤੂੰ ਦੱਸ।
ਹੋਰ ਟੌਪਿਕ ਨਹੀਂ ਹੈਗਾ ਬਾਈ, ਪੰਜਾਬ ਸਰਕਾਰ ਦਾ ਬਹੁਤ ਲੱਗਿਆ ਹੋਇਆ, ਸ਼ਰਮ ਇਹਨਾਂ ਨੂੰ ਹੈ। ਤੂੰ
ਉਹਦੇ ਮੁੱਖ ਮੰਤਰੀ ਸਾਹਿਬ ਦੇਖ ਤਾਂ ਰਹੇ ਸੀਗੇ, ਮੁੱਖ ਮੰਤਰੀ ਸਾਹਿਬ ਰੋਕਿਆ ਨਹੀਂ, ਕੀ ਗੱਲ?
ਤੇਰੇ ਕੋਲ ਤਾਂ ਮੁਲਕਾ ਬਹੁਤ ਵਧੀਆ ਕਿਹਾ, ਦੇਖ ਲਓ ਪੰਜਾਬ ਸਰਕਾਰ ਦੇ ਕਹੇ ਕਰਿੰਦੇ ਦੇ ਹਾਲ ਦੇਖ ਲਓ।
ਹੂੰ। ਮੁੱਖ ਮੰਤਰੀ ਸਾਹਿਬ ਜੀ ਦੇਖਿਆ, ਰੋਕਿਆ ਨਹੀਂ ਹੈਗਾ, ਨਹਿਰ ਤੇ ਲਾਤਾ ਤੁਹਾਨੂੰ।
ਚੱਲ ਕੋਈ ਨਾ, ਗਲਤੀ ਤੁਹਾਡੀ ਫਿਰ ਤਾਂ ਕੋਈ ਮਤਲਬ ਬਣਦਾ ਨਹੀਂ ਹੈਗਾ। ਫਿਰ ਕੰਪਲੇਂਟ ਪਾਓ ਆਪਣੀ ਚੁੱਪ ਕਰਕੇ, ਫਿਰ ਤਾਂ ਡੰਡਾ ਚੜਵਾ ਦਿਓ, ਬਸ ਗੱਲ ਖਤਮ ਆ। ਫਿਰ ਅਕਲ ਟਿਕਾਣੇ ਹੋ ਜਾਓ ਸਾਰਾ ਨਾਲ।
ਸਾਡੇ ਵੀ ਚਾਚੇ ਸੀ।
ਕੈਂਡ ਵਾਲੇ ਪੁਲ ਤੇ ਨਾ ਮਾਹੌਲ ਜਿਹੜਾ ਹੈਗਾ ਤਣਾਅਪੂਰਨ ਹੋ ਗਿਆ ਸੀਗਾ ਤੇ ਸੋਸ਼ਲ ਵਰਕਰ ਹੋਣ ਦੇ ਨਾਂ ਤੇ ਨਿੱਕਾ ਥੋੜਾ ਜ਼ਿਆਦਾ
ਹਾਂ ਗਰਮ ਹੋ ਗਿਆ, ਗਰਮ ਹੋਣਾ ਹੀ ਆ ਬਾਈ, ਹੋਣਾ ਹੀ ਸੀਗਾ, ਗਰਮ ਹੋਣਾ ਹੀ ਸੀਗਾ, ਫਿਰ ਹੋਰ ਕੀ ਕਰਦੇ।
ਤੱਤਾ ਹੋ ਗਿਆ ਸੀਗਾ।
ਮੈਨੂੰ ਤਾਂ ਨਾ ਵੈਸੇ ਇੱਕ
ਇਹ ਇੱਕ ਨਾ ਚੰਗੇ ਸ਼ਹਿਰੀ ਹੋਣ ਦਾ ਕਰਤੱਵ ਨਿਭਾ ਰਿਹਾ ਸੀਗਾ,
ਸ਼ਹਿਰੀ ਹੋਣ ਦਾ ਨਹੀਂ, ਇੱਕ
ਸ਼ਹਿਰੀ ਨਹੀਂ ਚੰਗੇ ਨਾਗਰਿਕ ਹੋਣ ਦਾ।
ਹਾਂ।
ਹਨਾ, ਇਹ ਚੰਗਾ ਇੱਕ ਚੰਗਾ ਨਾਗਰਿਕ ਹੋਣ ਦਾ ਕਰਤੱਵ ਨਿਭਾ ਰਿਹਾ ਸੀਗਾ।
ਪੰਜਾਬ ਦਾ ਪੁੱਤ
ਪਰ ਜਿਹੜਾ ਬੰਦਾ ਨਾ ਲਿਫਾਫਾ ਭਰ ਕੇ ਆਪਣੇ ਘਰ ਦਾ ਗੰਦ ਮੰਦ ਇਕੱਠਾ ਕਰਕੇ ਨਹਿਰ 'ਤੇ ਸੱਟ ਗਿਆ ਸੀਗਾ ਨਾ, ਉਹਨੂੰ ਲੱਖਾਂ ਦੀਆਂ ਲਾਹਣਤਾਂ,
ਤਾਂ ਹੈਗੀਆਂ ਬਾਈ, ਲੱਖ ਦੀਆਂ ਲਾਹਣਤਾਂ।
ਲੱਖ ਦੀਆਂ ਲਾਹਣਤਾਂ ਉਹਨੂੰ।
ਮੂਹਰੇ ਮੂਹਰੇ ਬੋਰਡ ਲਾਇਆ ਹੋਇਆ ਪੰਜਾਬ ਸਰਕਾਰ
ਤੇ ਨਹੀਂ, ਉਹ ਵੀ ਕਲਿੱਪ ਮੈਂ ਮੁੱਖ ਮੰਤਰੀ ਸਾਹਿਬ ਵਾਲਾ ਪੰਜਾਬ ਸਰਕਾਰ, ਅੱਛਾ, ਉਹਦੀ ਗੱਡੀ ਤੇ ਵੀ ਲੱਗਿਆ ਪੰਜਾਬ ਸਰਕਾਰ।
ਹੈ, ਉਹਦੀ ਗੱਡੀ ਦੇ ਵੀ ਲੱਗਿਆ ਸੀ ਪੰਜਾਬ ਸਰਕਾਰ ਦਾ ਬੋਰਡ ਰੱਖਿਆ ਸੀ ਮੂਹਰੇ।
ਅੱਛਾ ਅੱਛਾ, ਹਾਂ ਹਾਂ,
ਲੇਡੀਜ਼ ਬੈਠੀ ਸੀਗੀ ਨਾਲ, ਲੇਡੀਜ਼ ਨੂੰ ਪਤਾ ਲੱਗਿਆ ਵੀ ਮੈਂ ਰੋਕ ਰਿਹਾ ਸੀਗਾ ਲੇਡੀਜ਼ ਨੇ, ਪਰ ਉਹਨੂੰ ਕਿਹਾ ਨਹੀਂ ਹੈਗਾ ਬਿਲਕੁਲ ਹੀ ਵੀ ਹਾਂ ਤੂੰ ਰੁਕ ਜਾ ਜਾਂ ਕੀ ਆ।
ਉਹਨੂੰ ਪੰਜਾਬ ਸਰਕਾਰ ਦੀ ਜਗ੍ਹਾ ਤੇ ਨਾ ਆਪਣੀ ਗੱਡੀ ਤੇ ਲਿਖਾ ਲੈਣਾ ਸੀ ਪੱਕੇ ਢੀਠ।
ਉਹ ਹਾਂ ਪੱਕੇ ਢੀਠ ਆ। ਉਹ ਤਾਂ ਪੰਜਾਬ ਸਰਕਾਰ ਨੂੰ ਜੇ ਜੇ ਤੂੰ ਵੀਡੀਓ ਬਣਾ ਲੈਂਦਾ ਨਾ, ਉਹਨੂੰ ਪੰਜਾਬ ਸਰਕਾਰ ਨੂੰ ਕਰ ਦੇਣੀ ਸੀ ਟੈਗ, ਲੱਗਦਾ ਪਤਾ ਵੀ ਆਹ ਦੇਖ ਲਓ ਤੁਹਾਡੇ ਵਰਕਰ ਕੀ ਕਰਦੇ ਫਿਰਦੇ ਨੇ, ਤੁਹਾਡੇ ਕਰਿੰਦੇ ਕੀ ਕਰਦੇ ਫਿਰਦੇ ਨੇ, ਹੈਂ, ਤੇ ਤੁਸੀਂ ਆਮ ਨਾਗਰਿਕ ਤੋਂ ਕੀ ਆਸ ਰੱਖੋਗੇ?
ਨਹੀਂ, ਮੈਂ ਕੈਮਰਾ ਹਲੇ ਕੱਢਿਆ ਹੀ ਸੀ, ਉਹਨੇ ਫੁਰਤੀ ਬਹੁਤ ਮਾਰੀ ਯਾਰ।
ਹੋਰ ਤੇ ਉਹਨੂੰ ਪਤਾ ਉਹਨੂੰ ਪਤਾ ਲੱਗ ਗਿਆ ਸੀਗਾ ਵੀ ਅੱਗੇ ਉਹਨੂੰ ਪਤਾ ਲੱਗ ਗਿਆ ਸੀ ਅੜਬ ਖੜੇ ਨੇ, ਕੋਈ ਨਾ ਕੋਈ ਕਰਨਗੇ, ਬੋਲਣਗੇ ਇਹ।
ਵਾਕਈ ਸਹੀ ਗੱਲ ਹੈ ਵੀ ਪੰਜਾਬ ਗੌਰਮੈਂਟ ਦਾ ਭਲਾਈ ਸੀਗਾ ਉਹ।
ਬੋਲਣਾ ਜਦ ਮਨ ਮੇਰੇ ਕਹਿੰਦੇ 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 ਕਹਿੰਦੇ, ਉਹ ਕਿਹਾ ਨਾ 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 ਨਾ, ਜਨਤਾ ਨੇ ਮਿੰਟ ਛੱਡਤਾ ਵਿੱਚ, ਉਹ ਅੱਗੇ ਤੁਰਦਾ ਬਣਿਆ।
ਚਲੋ ਫੁਰਤੀ ਮਾਰੀ ਮਤਲਬ।
ਪਰ ਉਹਨੂੰ ਪਤਾ ਲੱਗ ਗਿਆ ਵੀ ਬੋਲਦਾ ਬਹੁਤ ਸੀਗਾ।
ਹੂੰ
ਉਹ ਗਲਤੀ ਆਪਣੀ ਹੋ ਗਈ ਥੋੜੀ ਜਿਹੀ ਵੀ ਹਾਂ, ਉਹਨੂੰ ਘੇਰ ਕੇ ਨਾ ਉਹਨੂੰ ਚੰਗੀ ਤਰ੍ਹਾਂ ਉਹਦੀ ਤਸੱਲੀ ਨਹੀਂ ਕਰਾਈ ਹੈਗੀ।
ਹੂੰ
ਜਿਹੜਾ ਤਸੱਲੀ ਕਰਾ ਦਿੰਦੇ ਨਾ, ਉਹਦੀ ਅਕਲ ਟਿਕਾਣੇ ਆ ਜਾਂਦੀ, ਮੁੜ ਕੇ ਉਹ ਸਾਲਾ ਜ਼ਿੰਦਗੀ 'ਚ ਨਾ ਕਦੇ ਛੱਡਦਾ ਉੱਥੇ।
ਚੱਲ ਬਸ ਹੁਣ ਮੇਲੇ ਵਾਲਾ ਮੂਡ ਬਣਾ ਲਓ, ਇੰਜੋਏ ਵਾਲਾ ਹੋ ਗਿਆ, ਹੋ ਆ ਗਿਆ। ਹੁਣ ਆਪਾਂ ਟਾਈਮ ਟਰੈਵਲ ਕਰਕੇ ਟਾਈਮ ਟਰੈਵਲ ਕਰਕੇ ਆਪਾਂ ਪਿੱਛੇ ਜਾ ਨਹੀਂ ਸਕਦੇ ਹੈਂ।
ਹੋ ਮਾਰਦਾ ਦੁਆਬੇ ਜੱਟ ਮੇਲੇ ਆ ਗਿਆ ਹੈ। ਸਹੀ ਗੱਲ ਆ, ਜੇ ਉਹ ਚਲੇ ਜਾਂਦਾ ਨਾ, ਮੈਂ ਉਹਨੂੰ ਚਪੇੜਾ ਛੱਡ ਦੇਣੀ ਉਹਦੇ। ਹਾਂ, ਉਹਦੀ ਮੈਂ ਕਰ ਦੇਣੀ ਸੀ ਉਹਦੇ ਭਾਂਡਾ।
ਨਹੀਂ ਚਲੋ, ਇਹ ਆਪਾਂ ਮੁੜ ਪਏ ਅਹਿਮਦਗੜ੍ਹ ਵਾਲੀ ਵੱਲ।
ਪਹਿਲੀ ਗੱਲ ਤਾਂ ਉਹ ਸਰਦਾਰ ਨਹੀਂ ਸੀਗਾ, ਤੈਨੂੰ ਸਿੱਧੀ ਗੱਲ ਦੱਸਾਂ, ਠੀਕ ਆ? ਸਰਦਾਰ ਇਹ ਨਹੀਂ ਸੀਗਾ, ਦਾੜੀ ਉਹਨੇ ਮੁੰਨੀ ਹੋਈਆਂ, ਮੁੱਛਾਂ ਨੇ ਗੁੰਡੀਆਂ ਰੱਖੀਆਂ, ਪੱਗ ਉਹਨੇ ਬੰਨੀ ਹੋਈਆਂ, ਪਰ ਉਹ ਜਾਲੀ ਸਰਦਾਰ ਸੀਗਾ।
ਢੰਡ ਸਮਾਧ ਭੀੜ। ਚਲੋ ਜੀ, ਸਾਡਾ ਤਾਂ ਗੱਡੀ ਦੇ ਵਿੱਚ ਇਹੀ ਚੱਲਦਾ ਹੀ ਰਹਿਣਾ ਵਾ। ਮਿਲਦੇ ਆ ਜੀ ਆਪਾਂ ਮੇਲੇ ਤੇ ਜਾ ਕੇ, ਤੁਹਾਨੂੰ ਵੀ ਮੇਲਾ ਦਿਖਾਉਂਦੇ ਆ ਚੱਲ ਕੇ ਛਪਾਰ ਦਾ।
ਟਾਹਲੀਆਣਾ ਸਾਹਿਬ ਵਿਖੇ ਤੇ ਉਪਰੰਤ ਮਾਲਵੇ ਦੇ ਪੰਜਾਬੀ ਸਾਲ ਨੇ ਪਾਇਆ ਹੋਇਆ। ਉੱਥੇ ਲਿਖਿਆ ਹੋਊਗਾ, ਉਹਦੇ ਉਹ ਲਿਖਿਆ ਹੈ, ਉਹ ਲਿਆ ਆਈ ਲਵ ਛਪਾਰ।
ਹਾਂ,
ਭੈਣ ਦਾ ਯਾਰ,
ਲੈ ਵੀ ਆਈ ਲਵ ਛਪਾਰ ਆ ਗਿਆ।
ਤੇਰਾ ਹੋ ਲਵ ਲਵ ਹੋਗਾ ਕੁਛ। ਅੱਗੇ ਇੱਥੇ ਨਾ ਲੰਘਣ ਨਹੀਂ ਦਿੰਦੇ, ਘਟ ਗਿਆ ਇਕੱਠ ਹੁਣ।
ਹੁਣ ਰਸ਼ ਘਟ ਗਿਆ, ਮੇਲੇ ਮੇਲੇ ਵਾਲਾ ਨਾ ਦੌਰ ਜਿਹਾ ਵੀ ਘਟ ਗਿਆ, ਕਰੇਜ ਘਟ ਗਿਆ ਬੰਦਿਆਂ ਦੇ ਵਿੱਚ।
ਨਾਲ ਦੀ ਨਾਲ ਆਉਂਦੇ ਆ, ਨਾਲ ਦੀ ਨਾਲ ਚਲੇ ਜਾਂਦੇ, ਨਾਲ ਦੀ ਨਾਲ ਆਉਂਦੇ, ਨਾਲ ਦੀ ਨਾਲ ਚਲੇ ਜਾਂਦੇ ਆ ਲੋਕ।
ਹਾਂ, ਇਹ ਆ ਜੀ ਮੇਲਾ ਛਪਾਰ ਦਾ। ਆਪਾਂ ਸ਼ੁਰੂ ਹੋ ਗਏ ਆ। ਦੁਕਾਨਾਂ ਦਕੂਨਾਂ ਦੀਆਂ ਆਹ ਕੀ ਆ, ਕੀ ਕਹਿੰਦੇ ਹੁੰਦੇ ਨੇ ਕਿ ਇਹਨਾਂ ਨੂੰ ਪਾਥੀਆਂ, ਹਾਂ ਪਾਥੀਆਂ ਪੁੱਥੀਆਂ ਜਿਹੀਆਂ ਦਿਸਣੀਆਂ ਸ਼ੁਰੂ ਹੋ ਗਈਆਂ ਆਪਾਂ ਨੂੰ।
ਪਾਥੀਆਂ ਤੁਸੀਂ ਪਤਾ ਨਹੀਂ ਕੀ ਅਸੀਂ ਤਾਂ ਪਾਥੀਆਂ ਕਹਿੰਦੇ ਆ।
ਤੇ ਆ ਸਾਰੇ ਪਾਥੀ ਕਹਿੰਦੇ ਯਾਰ, ਆਪਣੇ ਮਾਲਵੇ ਵਾਲੇ, ਪੰਜਾਬ ਵਾਲੇ ਨਾ ਜਿੰਨੇ ਵੀ ਆ ਸਾਰੇ ਪਾਥੀ ਕਹਿੰਦੇ ਆ।
ਹਾਂ,
ਕੁਝ ਹੋਰ ਇਹਨਾਂ ਨੂੰ ਦੋ ਤਿੰਨ ਚੀਜ਼ਾਂ ਦਾ ਨਾਂ ਲੈ ਕੇ ਕਹਿ ਦਿੰਦੇ ਨੇ, ਕੁਝ ਹੋਰ ਵੀ ਹੈ ਨਾ।
ਹੈ ਯੂਪੀ ਦੀ ਵੈਰਾਈਟੀ। ਸੰਡੇ ਹੋ ਜਾਂ ਮੰਡੇ ਖਾ ਲਓ।
ਭਈਆ ਫੜ ਕੇ ਰੱਖੀ ਮਾੜਾ ਜਿਹਾ ਫੋਨ ਦੇ ਇਦਾਂ ਹੀ ਫੜ ਕੇ ਰੱਖੀ ਆ। ਹਾਂ, ਆ ਜਾ।
ਆਜ ਨੂੰ ਕਹਾ ਭੈਣ
ਓਹੋ, ਬਲੌਗ ਚੱਲਦਾ।
ਜਿਹਨੇ ਉਹਨਾਂ ਨੇ ਆਪੇ ਆਣਾ ਕਿ ਨਹੀਂ।
ਨਹੀਂ, ਉਹ ਫ੍ਰੀ ਸੇਵਾ ਸੀਗੀ ਨਿੱਕੇ, ਤਾਂ ਹਾਕਾਂ ਮਾਰਦਾ ਸੀ ਉਹ।
ਕਾਹਦੀ?
ਉਹ ਪਤਾ ਨਹੀਂ ਜਲ ਸੇਵਾ ਸੀ, ਪਤਾ ਨਹੀਂ ਕੋਈ ਕੋਈ ਚੀਜ਼ ਜੀ ਬਣਾਉਣ ਦੀ।
ਜਲ ਦੀ ਫ੍ਰੀ ਸੇਵਾ ਹੋਣਾ, ਜਲ ਤਾਂ ਵੈਸੇ ਹੀ ਫੜਾਈ ਜਾਂਦੇ ਲੋਕ।
ਚਲੋ ਛਪਾਰ ਮੇਲਾ ਸ਼ੁਰੂ ਹੈ। ਤੇ
ਬੋਪਾ ਰਾਏ ਛਪਾਰ ਆ ਕਿਵੇਂ ਜਾਂਦਾ ਤੇ ਮੋਰ ਚੱਕ ਚੱਕ ਕੇ।
ਇਹ ਬਾਈ ਐਟੀਟਿਊਡ ਹੁੰਦਾ ਇੱਥੇ ਮੇਲੇ ਤੇ ਆ ਗਏ ਨਾ, ਜਿਹੜੇ ਹੁਣ ਨਵੀਂ ਮੰਡੀਰ ਆ ਨਾ, ਇਹ ਥੋੜੀ ਐਟੀਟਿਊਡ ਨਾਲ ਤੁਰਦੀ ਆ ਇਹ।
ਐਟੀਟਿਊਡ ਤਾਂ Lucky 'ਚ ਵੀ ਬਹੁਤ ਆ,
ਐ ਆ ਨਿੱਕੇ, ਟਾਈਮ ਟਾਈਮ ਨਾਲ ਸਾਰੀ ਗੱਲ ਵਧੀਆ ਲੱਗਦੀ ਆ ਬਾਈ।
ਦਿਖਾਉਂਦਾ ਨਹੀਂ ਹੈਗਾ ਇੱਕ।
ਹਾਂ, ਟਾਈਮ ਟਾਈਮ ਨਾਲ ਸਾਰੀ ਗੱਲ ਵਧੀਆ ਲੱਗਦੀ ਆ।
ਸਾਨੂੰ ਸਾਡਾ ਪਿਛੋਕੜ ਸਾਡਾ ਲਾਣਾ ਦੇ ਦਿਓ।
ਇਕਿਆਸੀ ਉਨੱਤੀ ਹੈ ਨਾ?
ਹਾਂਜੀ, ਆਪਾਂ ਆ ਗਏ ਜੀ ਛਪਾਰ ਮੇਲੇ ਤੇ।
ਇਕਿਆਸੀ ਅਠਾਈ।
ਗੱਡੀ ਲਾਤੀ ਪਾਰਕਿੰਗ ਦੇ ਵਿੱਚ ਆਪਾਂ ਨੇ। ਤੇ ਗੱਡੀ ਕੀ ਕਰਨਾ, ਨਾਲ ਹੀ ਲਾਤੀ ਜਮਾਈ ਹੋ
ਆਹੋ, ਮੈਂ ਦੇਖ ਲਾ ਕੇ ਉਹ ਲਿਆੜੀ ਯਾਰ।
ਹਲੋ ਜਨਾਬ।
ਲਿਆ ਲਿਆ ਲਿਆ। ਤੇ ਤੁਰ ਫਿਰ ਕੇ ਮੇਲਾ ਦੇਖਦੇ ਆ ਆਪਾਂ ਤੇ ਤੁਹਾਨੂੰ ਵੀ ਦਿਖਾਉਂਦੇ ਆ, ਬਣੇ ਰਹੋ ਬਲੌਗ ਦੇ ਨਾਲ। ਲਓ ਜੀ, ਇੱਥੋਂ ਮੇਲਾ ਸ਼ੁਰੂ ਹੋ ਗਿਆ ਜੀ ਛਪਾਰ ਦਾ, ਤੇ ਤੁਰ ਫਿਰ ਕੇ ਮੇਲਾ ਦੇਖੋ ਤੇ ਦਿਖਾਓ। ਆਹ ਭਾਈ ਪਾਥੀਆਂ ਪਈਆਂ ਨੇ, ਛੋਟੇ ਬਣਾ ਕੋਈ ਮੋਬਾਈਲ ਚ ਹੱਥ ਹੱਥ 'ਚ ਮੋਬਾਈਲ ਨਾ ਖੋ ਕੇ ਲੈ ਜਾਵੇ ਵੀ ਆਹ ਤੇਰਾ ਮੇਲਾ ਚੰਗੀ ਤਰ੍ਹਾਂ ਬਣਾ ਦਿੰਦੇ ਆ।
ਪੌਣੇ ਦੋ ਲੱਖ।
ਹੋਰ ਧਿਆਨ ਨਾਲ ਅਲਰਟ ਹੋ ਕੇ ਬਾਈ, ਚੋਰ ਫਿਰਦੇ ਨੇ ਇੱਥੇ।
ਗੋਲੀ ਮਾਰਾਂਗੇ ਚਿੱਤਰਾਂ ਦੇ ਦੀ।
ਓਏ ਕੈਮਰਾ ਉਧਰ ਨੂੰ ਹੋ ਗਿਆ ਜੀ ਪੁਲਿਸ ਵਾਲੇ ਵੱਲ, ਮੇਰੇ ਮੂੰਹ ਤੇ ਕਿਹੜੇ ਚੋਰ ਫਿਰਦੇ ਨੇ। ਲਓ ਜੀ, ਇੱਥੋਂ ਮੇਲਾ ਸ਼ੁਰੂ ਹੋ ਗਿਆ ਆਪਣਾ। ਇਹ ਇੱਥੇ ਲੱਗਿਆ ਨਾਕਾ ਵੀਰ ਹੁਣਾਂ ਦਾ, ਭਾਈ ਹੁਣਾਂ ਦਾ, ਚਿੱਟੀ ਵਰਦੀ ਵਾਲੇ ਦਾ, ਖਾਕੀ ਵਰਦੀ ਵਾਲੇ
ਭਰਾਈ ਆ ਹੋਰ ਦਾ।
Lucky ਦੋਨੇ ਜਣੇ ਲੱਗੇ ਹੋਏ ਆ, ਦੋਨੇ ਜਣੇ ਲੱਗੇ ਹੋਏ ਆ।
ਹੈਂ।
ਮੈਂ ਕਿਹਾ
ਇਹ ਹੋ ਗਿਆ ਜੀ, ਇੱਥੋਂ ਮੇਲਾ ਸ਼ੁਰੂ ਹੋ ਗਿਆ ਛਪਾਰ ਦਾ। ਤੇ ਸ਼ੁਰੂ ਤਾਂ ਪਿੱਛੋਂ ਕਾਫੀ ਦੇਰ ਤੋਂ ਹੀ ਹੋ ਗਿਆ ਸੀ, ਪਰ ਅੱਗੇ ਵਾਰ-ਵਾਰ ਕਹਿਣਾ ਪੈਂਦਾ ਨਾ ਇੱਥੋਂ ਮੇਲਾ ਸ਼ੁਰੂ ਹੋ ਗਿਆ। ਮੈਂ ਸ਼ੁਰੂ ਤੋਂ ਮੇਲਾ ਕਾਫੀ ਪਿੱਛੋਂ ਹੀ ਹੋ ਗਿਆ ਸੀਗਾ ਬਈ, ਵਾਰ-ਵਾਰ ਫੇਰ ਵੀ ਕਹਿਣਾ ਪੈਂਦਾ ਵੀ ਇੱਥੋਂ ਮੇਲਾ ਸ਼ੁਰੂ ਹੋ ਗਿਆ ਜੀ ਛਪਾਰ ਦਾ।
ਆਹ ਝੂਲਿਆਂ ਤੋਂ ਸਟਾਰਟ ਹੋਣਾ ਜੇ ਤੂੰ
ਹਾਂ, ਉਹ ਝੂਲੇ ਜੇ ਅੱਜ ਕੱਲ੍ਹ ਝੂਲਿਆਂ ਦਾ ਟ੍ਰੈਂਡ ਜਿਹਾ ਤਾਂ ਆਮ ਨਾਰਮਲ ਵੈਸੇ ਹੀ ਹੋ ਗਿਆ ਆਪਣੇ ਇੱਥੇ ਦਾਣਾ ਮੰਡੀ 'ਚ ਵਾਰ-ਵਾਰ ਲੱਗੇ ਹੀ ਰਹਿੰਦੇ ਨੇ। ਆਹ ਛਤਰੀ ਜਾਂਦੇ ਹੋਏ ਲੈ ਕੇ ਜਾਵਾਂਗੇ, ਆਹ ਭੂਤ ਵਾਲਾ ਮੂੰਹ ਵੀ ਲੈ ਕੇ ਜਾਵਾਂਗੇ ਜਾਂਦੇ ਹੋਏ।
ਤੂੰ ਟੇਢਾ ਕਰ ਲੈਣਾ ਪੈਰ।
ਨਹੀਂ, ਉਹ ਫਿਰ ਆਹ ਚੀਜ਼ ਉਦਾਂ ਹੀ ਦਾ ਬਣਦਾ ਨਾ।
ਅੱਛਾ, ਇੱਥੇ ਨਿਕਲ ਗਿਆ ਹਾਈਵੇ।
ਇੱਥੇ ਤੁਹਾਨੂੰ ਤਰ੍ਹਾਂ ਤਰ੍ਹਾਂ ਦੇ ਬੰਦੇ ਦੇਖਣ ਨੂੰ ਮਿਲਣਗੇ, ਕੋਈ ਛੇ ਫੁੱਟ ਦਾ ਬੰਦਾ, ਕੋਈ ਚਾਰ ਫੁੱਟ ਦਾ ਬੰਦਾ। ਤੇ ਆ ਵੜ ਗਏ ਆਪਾਂ ਹੁਣ ਮੇਲੇ ਦੇ ਵਿੱਚ। ਉਹ ਸੱਪਾਂ ਦਾ ਜੋੜਾ ਕਿੱਥੋਂ ਮਿਲੂਗਾ ਯਾਰ? ਚਾਂਦੀ ਦੇ ਸੱਪ ਕਿੱਥੋਂ ਮਿਲਣਗੇ?
ਕੀ ਕਰਨੇ ਆ?
ਚਾਂਦੀ ਦੇ ਸੱਪ ਉਹ ਕਹਿੰਦੇ ਚੜਾਉਂਦੇ ਹੁੰਦੇ ਨੇ, ਲੁਕਿਆ ਛਿਪਿਆ ਰਹੀ ਆ ਕਹਿੰਦੇ ਹੁੰਦੇ ਨੇ।
ਉਹ ਤਾਂ ਕੋਲੇ ਹੀ ਆ, ਉਹ ਤਾਂ ਕੋਲੇ ਹੀ ਆ। ਲੈਣੇ ਆ ਤੇ
ਦੇਖਦੇ ਆ ਕੀ ਹਿਸਾਬ ਕਿਤਾਬ ਆ। ਮਾਤਾ ਨੇ ਕਿਹਾ ਸੀਗਾ ਮੈਨੂੰ, ਮਾਤਾ ਕਹਿੰਦੀ ਮੱਥਾ ਟੇਕ ਕੇ ਆਈ। ਅੱਛਾ ਜੀ, ਮੈਂ ਉਹੀ ਪਾਸਪੋਰਟ ਤੇ ਪੈਸੇ ਲਾਤੇ ਹੈਂ। ਉਹ ਇੱਕ ਨਾ ਉਹ ਲੈ ਕੇ ਜਾਣੀ ਆ ਨਿੱਕੇ, ਉਹ ਧਿਆਨ ਰੱਖੀ, ਇੱਕ ਜਿਹੜੀ ਮੈਜਿਕ ਗਮ ਹੁੰਦੀ ਆ ਉਹ ਲੈ ਕੇ ਜਾਣੀ ਆ, ਵੀਹ ਰੁਪਏ ਦੀ ਮਿਲਦੀ ਆ ਇੱਥੋਂ।
ਆਹ ਦੇ ਸਾਪਾ ਲੈ ਲਾ,
ਕਿਹੜੇ ਸੱਪ ਆ
ਆਹ ਸ਼ੀਸ਼ੇ ਤੇ ਬਣਾਇਆ ਹੋਇਆ।
ਉਹ? ਥੋੜੀ ਉਹ ਜਿਹੜੇ ਚੜਾਉਂਦੇ ਆ, ਜੋੜਾ ਨਹੀਂ ਚੜਾਉਂਦੇ ਹੁੰਦੇ ਜਿਹੜਾ, ਉਹ ਲੈ ਕੇ ਜਾਣਾ ਆਪਾਂ ਨੇ। ਸੋ ਵੀਰੋ ਇਹ ਆ ਜੀ ਛਪਾਰ ਮੇਲਾ, ਛਪਾਰ ਮੇਲੇ ਦੀਆਂ ਰੌਣਕਾਂ ਆ। ਉੱਚਾ ਟਿੱਲਾ ਐਦਾਂ ਦੇ ਹੁੰਦੇ ਸੀ ਨਿੱਕੇ ਇੱਥੇ ਹਨਾ, ਟਿੱਬੇ ਜਿਹੇ ਆ। ਜਗ੍ਹਾ ਜਗ੍ਹਾ ਤੇ ਇਮੀਗ੍ਰੇਸ਼ਨ ਦਫ਼ਤਰ ਖੁੱਲੇ ਹੋਏ ਨੇ। ਪਾਪੀ ਪੇਟ ਕੀ ਕੀ ਨਹੀਂ ਕਰਾਉਂਦਾ। ਬਾਈ ਬੰਦ ਕਰ, ਕਾਪੀਰਾਈਟ ਆ ਜਾਣਾ। ਨਿੱਕੇ ਓਏ ਗੁੰਮ ਨਾ ਜਾਇਓ। ਸੋ ਜੀ ਇਹ ਮੇਲਾ ਤੁਰ ਫਿਰ ਕੇ ਦੇਖਣ ਵਾਲਿਆਂ ਦਾ ਮੇਲਾ, ਜਾ ਕੇ ਦੇਖ ਸਕਦੇ ਹੋ। ਇਮੀਗ੍ਰੇਸ਼ਨ ਦਫ਼ਤਰ,
ਕਬਰਾਂ ਤੱਕ ਦੇ ਸਫ਼ਰ ਮੁਕਾਉਣੇ, ਕੀ ਕੀ ਖੇਡ ਤਮਾਸ਼ੇ, ਕਈ ਕਈ ਰੋਣੇ, ਕਈ ਕਈ ਝਗੜੇ, ਕਈ ਖੁਸ਼ੀਆਂ, ਕਈ ਹਾਸੇ। ਇਹ ਨੀ ਮਿਲਿਆ, ਉਹ ਨੀ ਮਿਲਿਆ।
ਦਾਣਾ ਪਾਣੀ ਸਭ ਤੈ ਜਗ ਦਾ, ਸਭ ਜੀ ਉਸ ਦੇ। ਬੰਦੇ ਕਿੱਧਰ ਗਏ ਮੇਰੇ ਨਾਲ ਦੇ? ਘਰੇ ਬਹਿ ਜਾਂਦਾ ਟਿਕ ਕੇ, ਜ਼ਰੂਰੀ ਇੱਥੇ ਆਉਣਾ ਸੀਗਾ ਦੱਸ? ਲੱਤਾਂ ਤੁੜਾ ਕੇ ਵੀ ਮੇਲਾ ਦੇਖਣ ਆਇਆ ਹੋਇਆ। ਕਈ ਬੰਦੇ ਦੇ ਤਾਂ ਇੰਨਾ ਕਰੇਜ਼ ਚੜ ਜਾਂਦਾ ਵਾ, ਬਾਈ ਦੀ ਲੱਤ ਟੁੱਟੀ ਹੋਈ ਆ ਫਿਰ ਵੀ ਮੇਲਾ ਦੇਖਣ ਆਇਆ ਵਾ।
ਉਹਦਾ ਜਵਾਕਾਂ ਦੇ ਵੀ ਦਿਖਾ।
ਸੋ ਇਹ ਹੈ ਜੀ ਛਪਾਰ ਦਾ ਮੇਲਾ। ਟਾਈਮ ਹੋ ਗਿਆ ਸਾਢੇ ਛੇ, ਸਾਢੇ ਛੇ ਨਹੀਂ, ਛੇ ਵੱਜ ਕੇ ਚਾਲੀ ਮਿੰਟ ਹੋ ਗਏ। ਇਮੀਗ੍ਰੇਸ਼ਨ ਦਫ਼ਤਰ ਆ ਇਹ ਟਿੱਬੇ ਤੇ ਹੈ, ਬਾਈਪਾਸ ਨਿਕਲਣਾ। ਲਓ ਜੀ, ਇੱਥੋਂ ਸ਼ੁਰੂ ਅਸਲੀ ਮੇਲਾ ਵਿੱਚ ਆ ਗਏ ਆਪਾਂ, ਮੇਲੇ ਦੇ ਵਿਚਾਲੇ ਆ ਗਏ। ਹੈ ਨਹੀਂ ਨਹੀਂ, ਇਹ ਕੀ ਆ, ਇੱਥੇ ਮਿੱਟੀ ਕੱਢਦੇ ਆ?
ਉਹ ਨਹੀਂ,
ਹਾਂ, ਮੈਂ ਕਹਿੰਦਾ ਮਿੱਟੀ ਕੱਢ ਕੱਢ ਕੇ ਏਡਾ ਢੇਰ ਲੱਗ ਗਿਆ ਕਿਤੇ। ਹੈਂ,
ਇਹ ਹਾਈਵੇ ਆ ਬਸੰਦਰਾ।
ਅੱਛਾ ਅੱਛਾ, ਇਹ ਫਿਰ ਇਹਦੇ ਤੇ ਕਦੇ ਲੋਕ ਚੜੇ ਫਿਰਦੇ ਨੇ ਯਾਰ। ਅੱਛਾ, ਉਹ ਮੇਲੇ ਦੀ ਕਲਿੱਪ ਲੈਂਦੇ ਹੋਣੇ ਆ। ਠੀਕ ਆ, ਇਮੀਗ੍ਰੇਸ਼ਨ ਦਫ਼ਤਰ। ਸੋ ਮੇਲਾ ਤਾਂ ਜੀ ਇਹੋ ਜਿਹੇ ਸ਼ੋਰਾਂ ਦਾ ਵਾ, ਆਪਣਾ ਤਾਂ ਕਾਹਦਾ ਮੇਲਾ ਵਾ। ਆਪਾਂ ਨਾ ਉਹ ਪਾਥੀਆਂ ਹੀ ਪਾਥੀਆਂ, ਆਪਾਂ ਉਹ ਗੁੱਗਾ ਮਾੜੀ ਦੇ ਕੋਲੇ ਚੱਲਦੇ ਆ। ਓਏ ਫੋਨ ਕੱਟ ਕੇ ਫੜਦਾ, ਕਿਸੇ ਨੇ ਹੱਥ 'ਚ ਖੋ ਕੇ ਭੱਜ ਜਾਣਾ ਵਾ।